ਇਹ ਤਾਂ ਮੇਰਾ ਪੁੱਤ ਹੈ। ਅੱਜ ਆਪਾਂ ਪੁੱਤ ਸ਼ਹਿਰ ਜਾਣਾ ਹੈ, ਮਾਸੀ ਕੋਲ ਜਾ ਕੇ ਆਨੇ ਆਪਾਂ ਅੱਜ, ਠੀਕ ਹੈ? ਹੂੰ, ਚਲ ਮੇਰੇ ਪੁੱਤ।
ਹੋਰ ਫਿਰ ਕਿੱਧਰ ਲਈ ਕਰ ਲਈਆਂ ਤਿਆਰੀਆਂ?
ਮੰਮੀ, ਮੈਂ ਸ਼ਹਿਰ ਚੱਲੀ ਸੀਗੀ ਇਹਨੂੰ ਘੁਮਾਉਣ ਵਾਸਤੇ ਇਹਦੀ ਮਾਸੀ ਕੋਲੇ। ਥੋੜੇ ਪੈਸੇ ਦੇ ਦਿਓ, ਇਹਦੇ ਸੂਟ ਸਾਟ ਲਿਆਵਾਂ ਥੋੜੇ ਜਿਹੇ।
ਕਿਉਂ ਮੈਂ ਪੁੱਤ ਜੰਮ ਕੇ ਦਿੱਤਾ, ਧੀ ਵਾਸਤੇ ਕੋਈ ਪੈਸਾ ਪੂਸਾ ਨਹੀਂ। ਜਾਂ ਗਾਂ ਦੇ ਦੇ ਤੇ ਧੀ ਜੰਮ ਕੇ।
ਨਾ ਫਿਰ ਕੀ ਹੋ ਗਿਆ, ਧੀਆਂ ਕੀ? ਨਾ ਫਿਰ ਕੀ ਹੋ ਗਿਆ, ਧੀਆਂ ਕੀ ਕੁੜੀਆਂ ਨਹੀਂ ਹੁੰਦੀਆਂ?
ਨਾ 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 ਨਾ।
ਨਾ ਇਹਦਾ ਪਿਓ ਤਾਂ ਹੁਣ ਬਾਹਰ ਬੈਠਾ ਹੈ, ਹੁਣ ਮੈਂ ਤੁਹਾਡੇ ਤੋਂ ਹੀ ਖਰਚਾ ਪਾਣੀ ਮੰਗੂੰਗੀ ਇਹਦਾ।
ਨਾ ਨਾ ਇਹਦੇ ਨਾ ਇਹਨਾਂ ਇਹਦੇ ਵਾਸਤੇ ਹੈ ਨਹੀਂ।
ਲੈ ਚਲੋ ਕੋਈ ਗੱਲ ਨਹੀਂ।
ਮੇਰਾ ਸੂਟ ਕਦ ਤੱਕ ਬਣ ਜੂ?
ਆਇਆ ਚੱਲ, ਠੀਕ। ਆਇਆ, ਆਪਾਂ ਤੇਰਾ ਸੂਟ ਸਵਾਉਣੇ ਆ।
ਬਣਾਉਣਾ ਕੀ ਬਣਾਉਣਾ?
ਮੈਡਮ, ਇੱਕ ਨਾ ਆਪਾਂ ਸੂਟ ਸਟਿਚ ਕਰਾਉਣਾ ਸੀਗਾ, ਇਹ ਨਾ ਅਸੀਂ ਮੈਰਿਜ ਤੇ ਜਾਣਾਗਾ।
ਲੈ ਮੇਰਾ ਪੁੱਤ ਸਮਾਨ ਛੇੜੀ ਜਾਂਦਾ।
ਇਹ ਕਦੋਂ ਤੱਕ ਦੇ ਦੋਗੇ ਮੈਡਮ?
ਤੁਹਾਨੂੰ ਕਦੋਂ ਚਾਹੀਦਾ?
ਮੈਨੂੰ ਨਾ ਮੰਡੇ ਨੂੰ ਚਾਹੀਦਾ ਹੈਗਾ ਇਹ।
ਕੋਈ ਨਹੀਂ, ਤੁਹਾਨੂੰ ਸੰਡੇ ਸ਼ਾਮ ਨੂੰ ਦੇ ਦਾਂਗੇ।
ਠੀਕ ਹੈ, ਤੇ ਮਾੜਾ ਜਿਹਾ ਨਾ ਫਿਟਿੰਗ ਫੁਟਿੰਗ ਦਾ ਮਾੜਾ ਦੇਖ ਕੇ ਕਰ ਦਿਓ।
ਬੇਫਿਕਰ ਰਹੋ, ਕੋਈ ਟੈਨਸ਼ਨ।
ਉਹ ਆ ਕੀ ਪੁੱਤ, ਸਾਰਾ ਸਮਾਨ ਖਿਲਾਰਤਾ ਤੂੰ ਆਂਟੀ ਦਾ।
ਕੋਈ ਗੱਲ ਨਹੀਂ, ਖੇਡੀ ਜਾਣ ਦੋ।
ਇਹ ਬਹੁਤ ਸ਼ਰਾਰਤੀ ਹੈ ਕੁੜੀ ਮੇਰੀ।
ਕੋਈ ਗੱਲ ਨਹੀਂ, ਸ਼ੁਕਰ ਆ ਤੁਹਾਡੀ ਧੀ ਤਾਂ ਹੈਗੀ ਆ।
ਉਹ ਪੁੱਛਣਾ ਭੈਣੇ, ਸੱਸ ਮੇਰੀ ਏਡੀ ਕੁ ਕਪੱਤੀ ਹੈ ਨਾ, ਮੈਨੂੰ ਪਤਾ ਰੋਜ਼ ਤਾਨਾ ਮਾਰ ਦਿੰਦੀ ਆ ਕਿ ਧੀ ਜੰਮ ਕੇ ਸਿੱਟਤੀ। ਅੱਜ ਦੀ ਗੱਲ ਸੁਣ ਲੈ, ਸਵੇਰੇ ਹੀ ਲੱਗ ਗਈ। ਮੈਂ ਤਾਂ ਪੈਸੇ ਹੀ ਮੰਗੇ ਸੀ ਸੂਟਾਂ ਵਾਸਤੇ ਵੀ ਬੱਚੇ ਦੇ ਸੂਟ ਲਿਆਉਣੇ ਆ, ਆਖੇ ਮੈਨੂੰ ਕਹਿੰਦੀ ਲੈ ਧੀ ਜੰਮ ਕੇ ਸਿੱਟਤੀ, ਇਹਦੇ ਪਿਓ ਨੂੰ ਕਹਿ ਦਊਗਾ ਪੈਸੇ। ਹੁਣ ਇਹਦਾ ਪਿਓ ਤਾਂ ਰਹਿੰਦਾ ਬਾਹਰ, ਹੁਣ ਮੈਂ ਇਹਦੇ ਪਿਓ ਨੂੰ ਕਿੱਥੋਂ ਕਹਿ ਦਾਂ? ਜਿੱਥੇ ਰਹਿੰਦੇ ਉੱਥੇ ਉਹਨਾਂ ਨੂੰ ਹੀ ਕਵਾਂਗੇ ਨਾ। ਇਹੋ ਜਿਹੀ ਆ ਦੇਖ ਲੈ।
ਸ਼ੁਕਰ ਆ ਤੇਰੇ ਧੀ ਤਾਂ ਹੈਗੀ ਆ, ਮੇਰੇ ਹਲੇ ਜਵਾਕ ਵੀ ਨਹੀਂ ਹੋਇਆ।
ਲੈ ਸੱਚੀ ਤੇਰੇ ਕੋਲ ਜਵਾਕ ਹੈ ਨੀ ਭੈਣੇ?
ਨਹੀਂ ਭੈਣੇ।
ਚੱਲ ਕੋਈ ਨਾ, ਇਹ ਵੀ ਤੇਰੇ ਜਵਾਕਾਂ ਵਰਗੀ ਐ, ਇਹਨੂੰ ਮੋਹ ਕਰ ਲਿਆ ਕਰ, ਜਦੋਂ ਮਰਜ਼ੀ ਘਰੇ ਆ ਜਾਇਆ ਕਰ।
ਹਾਂ ਭੈਣੇ, ਇਹ ਬੱਚਾ ਤਾਂ ਮੈਨੂੰ ਬਹੁਤ ਪਿਆਰਾ ਲੱਗਿਆ। ਕਿੱਥੇ ਆਪਣਾ ਘਰ?
ਆਪਣਾ ਘਰ ਨਾਲ ਲਵੇ ਪਿੰਡ ਹੀ ਆ, ਕੋਈ ਗੱਲ ਨਹੀਂ, ਆ ਜਾਇਆ ਕਰੋ ਤੁਸੀਂ।
ਠੀਕ ਹੈ ਭੈਣੇ, ਮੈਂ ਆ ਜਾਇਆ ਕਰੂੰਗੀ।
ਹਾਂ ਹਾਂ, ਜਦੋਂ ਮਰਜ਼ੀ ਆ ਜਾਇਆ ਕਰੋ। ਚਲੋ ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਕੇ ਜੀ, ਚਲੋ ਬੇਟਾ ਚਲੀਏ ਆਪਾਂ। ਚਲੋ ਚਲੀਏ, ਚਲੋ ਪੁੱਤ ਚੱਲਦੇ ਹਾਂ। ਚਲੋ ਠੀਕ ਹੈ ਜੀ, ਠੀਕ ਹੈ ਮੈਡਮ।
ਆ ਪੁੱਤ, ਇੰਨੀ ਰਾਈਟਿੰਗ ਗੰਦੀ ਆ ਤੇਰੀ ਹੈ, ਨਾਲੇ ਤੇਰੇ ਇੰਨੇ ਨੰਬਰ ਘੱਟ ਆਏ ਆ, ਪੜਦਾ ਨਹੀਂ ਤੂੰ ਦੱਸ?
ਹੋਰ ਫਿਰ ਦੀਦੀ ਕਿਵੇਂ ਹੋ?
ਬ- ਲੈ ਨੀ ਦੱਸ, ਮੇਰੀ ਭੈਣ ਆਈ ਆ।
ਹੋਰ ਵਧੀਆ ਵਧੀਆ, ਤੁਸੀਂ ਦੱਸੋ?
ਕਿਵੇਂ ਆ? ਹਾਏ ਨੀ ਮੇਰੀ ਲਾਡੋ, ਕਿਵੇਂ ਆ?
ਹੋਰ ਪੁੱਤ ਠੀਕ ਹੈ? ਖੁਸ਼ ਰਹੋ। ਚਲੋ ਬੈਠੋ।
ਬਹਿ ਜਾ ਭੈਣੇ।
ਹਾਂਜੀ ਹਾਂ, ਬੈਠੀ ਹਾਂ। ਬੈਠ ਪੁੱਤ, ਲਾ ਦੇ ਚੱਪਲਾਂ ਲਾ ਦੇ।
ਹੋਰ ਘਰ ਪਰਿਵਾਰ ਠੀਕ ਆ?
ਹਾਂ ਹਾਂ ਵਧੀਆ ਸਾਰੇ, ਤੁਸੀਂ ਦੱਸੋ?
ਅੱਜ ਕਿਵੇਂ ਗੇੜਾ ਮਾਰਿਆ?
ਉਹ ਪਤਾ ਕੀ ਹੈ, ਮੈਂ ਨਾ ਇੱਧਰ ਆਈ ਸੀਗੀ ਬੁਟੀਕ ਤੇ ਕੱਪੜੇ ਦੇਣ, ਮੈਂ ਕਿਹਾ ਚੱਲ ਜਾਂਦੀ ਜਾਂਦੀ ਭੈਣ ਕੋਲੇ ਹੋ ਆਵਾਂ।
ਅੱਛਾ, ਚੱਲ ਕੋਈ ਨਾ, ਤੂੰ ਵਧੀਆ ਹੋ ਗਿਆ ਆ ਗਈ। ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਹਾਂ ਹਾਂ, ਕੋਈ ਨਾ ਭੈਣੇ ਲਿਆ। ਹੋਰ ਪੁੱਤ ਤੇਰੀ ਪੜ੍ਹਾਈ ਕਿਵੇਂ ਚੱਲਦੀ ਹੈ? ਹੋਰ ਠੀਕ ਰਹਿਣਾ? ਚਲ ਵਧੀਆ। ਕਿਹੜੀ ਕਲਾਸ ਚ ਹੋ ਗਿਆ?
ਪਾਣੀ ਦਾ ਗਲਾਸ ਦੇਈਓ ਇੱਕ ਵਾਰ।
ਏਟਥ ਚ ਹੋ ਗਿਆ।
ਲੈ ਭੈਣੇ, ਪਾਣੀ ਪੀ ਲੈ। ਲੈ ਲਾਡੋ, ਤੂੰ ਵੀ ਪਾਣੀ ਪੀ ਲੈ।
ਹੋਰ ਦੱਸ ਭੈਣੇ, ਨੇ ਠੀਕ ਆ?
ਹਾਂ ਵਧੀਆ, ਬਸ ਤੂੰ ਸੁਣਾ।
ਠੀਕ ਆ। ਹਾਏ ਦੇਖੀ ਕਿੰਨੀ ਸੋਹਣੀ ਹੈ ਨਾ ਧੀ ਰਾਣੀ, ਪਰ ਜੇ ਮੁੰਡਾ ਹੁੰਦਾ ਫਿਰ ਗੱਲ ਹੋਰ ਸੀ ਹਨਾ।
ਇਹ ਤਾਂ ਹੈਗਾ ਹੀ ਆ।
ਚੱਲ ਕੋਈ ਨਾ, ਵੇਖ ਮੇਰੇ ਲਵੇ ਮੁੰਡਾ। ਮੇਰੀ ਤੈਨੂੰ ਪਤਾ ਮੇਰੀ ਸੱਸ ਹਰੇਕ ਗੱਲ ਮੰਨਦੀ ਆ ਮੇਰੀ। ਅੱਜ ਮੈਂ ਪੈਸੇ ਮੰਗੇ ਸੀ ਤੇ ਮੈਨੂੰ ਪਟੱਕ ਦੇਣੇ ਦੇਤੇ ਉਹਨੇ।
ਭੈਣੇ, ਸਾਡੇ ਲਵੇ ਵੀ ਕਦੀ ਗੇੜਾ ਮਾਰ ਲਿਆ ਕਰ।
ਕੋਈ ਨਾ, ਆਉਂਗੀ ਭੈਣੇ।
ਆ ਜੀ, ਕੋਈ ਗੱਲ ਨਹੀਂ।
ਹੋਰ?
ਆ ਜੀ ਪੁੱਤ, ਚੰਗਾ। ਨਹੀਂ ਹੋਰ ਨਹੀਂ ਭੈਣੇ, ਤੇਰੀ ਸੱਸ ਪੈਸੇ ਪੂਸੇ ਤਾਂ ਦੇ ਦਿੰਦੀ ਹੈ ਤੈਨੂੰ, ਕੁਛ ਕਹਿੰਦੀ ਤਾਂ ਨਹੀਂ ਆ। ਇੱਕ ਮੇਰੀ ਸੱਸ ਹੈ, ਮੈਨੂੰ ਰੋਜ਼ ਹੀ ਤਾਨਾ ਮਾਰ ਦਿੰਦੀ ਹੈ, ਕੁੜੀ ਜੰਮ ਕੇ ਸਿੱਟਤੀ, ਨਾ ਪੈਸੇ ਦਿੰਦੀ ਹੈ। ਜੇ ਹੁਣ ਘਰ ਵਾਲਾ ਬਾਹਰ ਰਹਿੰਦਾ ਤਾਂ ਹੁਣ ਪੈਸੇ ਤਾਂ ਮੈਂ ਇਹਨਾਂ ਤੋਂ ਹੀ ਮੰਗਣੇ ਆ, ਤੂੰ ਆਪ ਸਿਆਣੀ ਹੈ। ਵੱਢ ਖਾਣ ਨੂੰ ਪੈਂਦੀ ਹੈ।
ਚੱਲ ਕੋਈ ਨਾ ਭੈਣੇ, ਉਹ ਵੀ ਸੱਚੀ ਲੜਦੀ ਆ ਤੇਰੇ ਨਾਲ, ਗੁੱਸਾ ਨਾ ਕਰੀ, ਪਰ ਘਰ ਤਾਂ ਮੁੰਡਿਆਂ ਨਾਲ ਹੀ ਹੁੰਦੇ ਆ, ਧੀਆਂ ਤਾਂ ਬਗਾਨਾ ਧਨ ਹੁੰਦੀਆਂ।
ਨਹੀਂ ਹੁਣ ਆਪ ਥੋੜੀ ਬਣਾ ਕੇ ਪਾ ਦਨੇ ਮੁੰਡੇ ਵੀ ਤਾਂ ਰੱਬ ਦੀ ਦੇਣ ਹੈ ਧੀਆਂ ਵੀ।
ਚੱਲ ਕੋਈ ਨਾ ਭੈਣੇ।
ਚੱਲ ਭੈਣੇ, ਤੂੰ ਮਾਰ ਲਈ ਕਦੀ ਲਵੇ ਗੇੜਾ।
ਠੀਕ ਆ, ਆਉਂਗੀ ਕੋਈ ਨਾ।
ਕੋਈ ਗੱਲ ਨਹੀਂ, ਆ ਜਿਓ। ਚੰਗਾ ਭੈਣੇ, ਹੁਣ ਮੈਂ ਚੱਲਦੀ ਆਂ। ਚੱਲ ਪੁੱਤ ਚਲੀਏ ਬਾਣੀ, ਚਲੋ ਚਲੀਏ, ਉਤਰੋ। ਚੰਗਾ ਭੈਣੇ, ਮਾਰ ਜੀ ਫਿਰ ਗੇੜਾ, ਠੀਕ ਹੈ।
ਕੋਈ ਨਾ। ਊਂ ਤਾਂ ਭਾਵੇਂ ਆਇਆ ਜਾਵੇ ਭਾਵੇਂ ਨਾ ਆਇਆ ਜਾਵੇ, ਪਰ ਹੁਣ ਤਾਂ ਮੈਂ ਪੱਕਾ ਹੀ ਆਉਂਗੀ ਤੇਰੇ ਕੋਲੇ, ਕੋਈ ਨਾ।
ਹੋਰ ਨੀ ਭੈਣੇ, ਕਿਵੇਂ ਆਉਣਾ ਹੋ ਗਿਆ?
ਬਸ ਭੈਣੇ ਵੈਸੇ ਹੀ ਆ ਗਈ।
ਕਿਉਂ ਭੈਣੇ, ਠੀਕ ਆ ਸਾਰਾ ਕੁਛ ਘਰੇ?
ਠੀਕ ਆ, ਮੇਰੀ ਭੈਣ ਆਈ ਸੀਗੀ ਅੱਜ।
ਅੱਛਾ, ਫਿਰ ਤਾਂ ਬਾਹਲੀ ਵਧੀਆ ਗੱਲ ਆ।
ਹੂੰ, ਕਿਹੜੀ ਵਧੀਆ ਗੱਲ ਆ, ਮੈਨੂੰ ਪਤਾ ਕੀ ਕਹਿੰਦੀ?
ਹੂੰ।
ਮੈਨੂੰ ਕਹਿੰਦੀ ਮਾਰ ਜੀ ਗੇੜਾ, ਤੂੰ ਦੱਸ ਐਂ ਕਹਿੰਦਾ ਹੁੰਦਾ ਆਪਦੀਆਂ ਭੈਣਾਂ ਨੂੰ ਕੋਈ?
ਫਿਰ ਤਾਂ ਗੇੜਾ ਮਾਰਨਾ ਬਣਦਾ ਹੀ ਤੁਹਾਡਾ।
ਭੈਣੇ ਉਹ ਐਂ ਕਹਿੰਦੀ ਆ ਤੇਰੇ ਕੋਲੇ ਮੁੰਡਾ ਤੇ ਮੇਰੇ ਕੋਲੇ ਧੀਆਂ।
ਅੱਛਾ।
ਮੂੰਹ ਬਣਾਉਂਦੀ ਐ ਮੇਰੇ ਤੇ।
ਨਾ ਭੈਣੇ, ਪੁੱਤਾਂ ਨਾਲ ਸਰਦਾਰੀ ਆ, ਵਧੀਆ।
ਆ ਪੁੱਤ ਜੰਮਣੇ ਕੇ ਸੌਖੇ ਪਏ ਨੇ।
ਹਾਂ, ਸਹੀ ਗੱਲ ਆ ਭੈਣੇ, ਸਹੀ ਗੱਲ ਆ। ਹੋਰ ਪਰਿਵਾਰ ਠੀਕ ਆ ਸਾਰਾ ਘਰੇ?
ਹਾਂ ਭੈਣੇ ਵਧੀਆ, ਤੂੰ ਦੱਸ?
ਉਹ ਠੀਕ ਸੀ ਤੇਰੀ ਭੈਣ?
ਠੀਕ ਆ, ਜਾਂਦੀ ਹੁੰਦੀ ਆ ਕਾਲਜ?
ਹਾਂ, ਬਸ ਪੇਪਰ ਆ ਗਏ, ਡੇਟ ਸ਼ੀਟ ਹੋਣੀ ਆਈ ਹੈ ਮੇਰੀ ਵੀ।
ਠੀਕ ਆ।
ਹੋਰ ਹੋਰ ਚਾਹ ਪਾਣੀ ਲਿਆਵਾਂ?
ਨਹੀਂ ਭੈਣੇ ਬਸ, ਮੈਂ ਤਾਂ ਉਹੀ ਆ ਗਈ ਸੀ, ਇੱਥੋਂ ਲੰਘੀ ਜਾਂਦੀ ਸੀਗੀ, ਮੈਂ ਕਿਹਾ ਚੱਲ ਤੇਰੇ ਕੋਲ ਗੇੜਾ ਮਾਰ ਜਾ।
ਅੱਛਾ, ਚਲੋ ਵਧੀਆ ਕੀਤਾ, ਮੈਂ ਤਾਂ ਆਪ ਸੋਚੀ ਜਾਂਦੀ ਸੀ ਭੈਣ ਆਉਂਦੀ ਨੀ।
ਅੱਛਾ, ਉਹੀ ਆ ਗਈ ਮੈਂ ਤਾਂ।
ਹੋਰ ਫੇਰ ਤਾਂ ਭੈਣ ਤੇਰਾ ਹੱਕ ਬਣਦਾ ਗਾ ਤੇਰੀ ਭੈਣ ਕੋਲ ਜਾਣ ਦਾ।
ਕਿਹੜਾ ਭੈਣੇ? ਹਾਂ, ਜਾ ਕੇ ਆਉਂਗੀ ਇੱਕ ਵਾਰੀ ਤਾਂ।
ਜਾ ਆਈ, ਫਿਰ ਕੀ ਹੁੰਦਾ, ਮਾਂ ਰੱਖ ਲਈਦਾ ਹੁੰਦਾ।
ਹੂੰ।
ਨਾਲੇ ਗੱਲ ਸੁਣ ਭੈਣੇ, ਨਾਲੇ ਉਹਦੇ ਘਰੇ ਜਾਈ, ਨਾਲੇ ਸੱਸ ਨੂੰ ਕਹਿ ਕੇ ਆਈ ਉਹਦੀ ਕਿ ਵੀ ਹਾਂ ਮੈਂ ਤਾਂ ਪੁੱਤਾਂ ਵਾਲੀ ਆ, ਵੀ ਮੇਰੇ ਲਈ ਪੁੱਤ ਆ।
ਹੋਰ ਜਾ ਕੇ ਆਉ।
ਹਾਂ, ਜਾ ਕੇ ਆਈ ਮਾੜਾ ਜਿਹਾ।
ਉਹ ਕਿਹੜਾ ਮੈਨੂੰ ਦਿਲ ਤੋਂ ਕਹਿ ਕੇ ਗਈ ਆ, ਉੱਤੋਂ ਉੱਤੋਂ ਕਹੇਗੀ ਆ ਜੀ।
ਕੋਈ ਨੀ, ਜਾ ਆਈ ਕੰਨ ਸੱਸ ਨੂੰ ਕਹਿ ਕੇ ਆਈ ਉਹਦੀ।
ਹੋਰ ਨੀ ਭੈਣੇ, ਕੱਲ ਨੂੰ ਜਾ ਕੇ ਆਉਣੀ ਆ ਮੈਂ ਉਹਦੀ ਸੱਸ ਕੋਲੇ। ਚੱਲ ਠੀਕ ਆ ਭੈਣੇ, ਕੰਮ ਪਏ ਆ ਮੇਰੇ, ਕੰਮ ਕਰਦੀ ਆ, ਫਿਰ ਮੈਂ ਕੱਲ ਨੂੰ ਜਾ ਕੇ ਆਉਂਗੀ।
ਹਾਂ ਹਾਂ ਭੈਣੇ, ਕੰਮ ਨਿਬੇੜ ਲਾ ਵਧੀਆ। ਸੰਦੇ- ਸੰਦੇਹਾ ਹੀ ਵਗ ਜੀ।
ਹੋਰ ਇੱਕ ਨੇਰੀ ਜਿਹੇ ਵਾਲੇ ਮੌਸਮ ਹੋਏ ਪਏ ਆ ਨਾ।
ਸਹੀ ਗੱਲ, ਹਾਂ, ਕੰਮ ਨਿਬੇੜ ਲਾ ਫਿਰ ਸੰਦੇਹਾ ਨਿਕਲ ਜੀ ਆਪਦਾ।
ਹੋਰ ਭੈਣੇ ਠੀਕ ਆ?
ਹੋਰ ਭੈਣੇ, ਇੰਨੀ ਜਲਦੀ ਆਉਣ ਦਾ ਟਾਈਮ ਲੱਗ ਹੀ ਗਿਆ ਤੈਨੂੰ ਹੈਂ?
ਬਸ ਵਿਹਲੀ ਸੀਗੀ ਮੈਂ।
ਚੱਲ ਵਧੀਆ ਕੀਤਾ, ਚੱਲ ਬੈਠ, ਮੈਂ ਪਾਣੀ ਲੈ ਕੇ ਆਨੀ ਆ।
ਕਿਵੇਂ ਲਾਡੋ?
ਮਾਛੀ ਆਈ ਹੈ ਪੁੱਤ, ਜੈ ਕਰੋ। ਚੱਲ ਬੈਠ ਭੈਣੇ, ਮੈਂ ਪਾਣੀ ਲੈ ਕੇ ਆਨੀ ਆ, ਠੀਕ ਹੈ?
ਠੀਕ ਆ।
ਲੈ ਉਹਨੂੰ ਭੈਣ ਨੂੰ ਪਾਣੀ ਦੇਵਾਂ।
ਤੇਰੀ ਭੈਣ ਆਈ ਹੈ?
ਹਾਂ ਮੰਮੀ, ਭੈਣ ਆਈ ਹੈ ਮੇਰੀ।
ਹੋਰ ਤੂੰ ਆ ਗਈ?
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ?
ਠੀਕ ਹੈ ਪੁੱਤ।
ਬੈਠੋ।
ਬੈਠੇ ਆ। ਹੋਰ ਤੇ ਉੱਪਰ ਨੂੰ ਹੋ ਕੇ ਬਹਿ ਜਾ। ਹੋਰ ਸੁਣਾ ਨਵੀਂ ਤਾਜੀ?
ਠੀਕ ਆ ਬਸ।
ਵਧੀਆ, ਘਰੇ ਸਾਰਾ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ।
ਚਲ ਮੁੰਡਾ ਠੀਕ ਹੈ?
ਹਾਂ ਮੁੰਡਾ ਠੀਕ ਆ ਮਾਸੀ, ਉਹ ਬਸ ਸਕੂਲ ਗਿਆ ਸੀਗਾ, ਮੈਂ ਕਿਹਾ ਚੱਲ ਮੈਂ ਗੇੜਾ ਹੀ ਮਾਰਿਆ ਮਾਂ।
ਹਾਂ, ਚੱਲ ਵਧੀਆ ਕੀਤਾ।
ਇਹ ਨੀ ਲਾਈ ਸਕੂਲ ਹਜੇ?
ਇਹਨੂੰ ਲਾਉਣਾ ਹੈ ਹਜੇ।
ਅੱਛਾ, ਹੁਣ ਤਾਂ ਚਾਰ ਸਾਲ ਦੀ ਹੋ ਗਈ, ਲਾ ਦੋ।
ਲਾਵਾਂਗੇ। ਹਾਂ, ਲਾਵਾਂਗੇ।
ਅੱਛਾ,
ਹਾਂ।
ਹੋਰ ਠੀਕ ਆ?
ਹਾਂ ਰਾਜੇ, ਠੀਕ ਹੈ।
ਅੱਛਾ, ਠੀਕ ਆ ਬਸ।
ਹੋਰ? ਠੀਕ ਹੈ, ਵਧੀਆ।
ਲੈ ਫੜ ਭੈਣੇ, ਪਾਣੀ ਪੀ ਤੂੰ ਪਹਿਲਾਂ, ਕਦੋਂ ਦੀ ਆਈ ਆ।
ਹਾਂ, ਹੁਣ ਭੈਣ ਦੀ ਖਾਤਰ ਤਵੱਜਾ ਕਰਨਾ, ਚਾਹ ਪਾਣੀ ਪਿਆ ਉਹਨੂੰ।
ਕੋਈ ਨਾ ਲਿਆਨੇ ਭੈਣੇ ਪਾਣੀ ਦਾ ਪੀ, ਗਰਮੀ ਕਿੰਨੀ ਹੋਈ ਪਈ ਹੈ ਨਾ।
ਹਾਂ।
ਹੋਰ ਬਾਹਲੀ ਗਰਮੀ ਆ। ਇਹਨੂੰ ਵੀ ਲਾ ਦੇ ਸਕੂਲ ਸਕਾਲ ਹੁਣ।
ਉਹ ਲਾਣਾ ਬਸ ਥੋੜਾ ਟਾਈਮ ਰੁੱਕ ਕੇ, ਹੁਣ ਐਡਮਿਸ਼ਨਾਂ ਸਟਾਰਟ ਹੋਣਗੀਆਂ ਨਾ, ਹੁਣ ਲਾਵਾਂਗੇ।
ਹੂੰ।
ਹੋਰ ਚਾਰ ਸਾਲ ਦੀ ਹੋ ਗਈ।
ਹਾਂ, ਅਸੀਂ ਤਾਂ ਇਹਨੂੰ ਸਰਕਾਰੀ ਚ ਹੀ ਲਾਵਾਂਗੇ।
ਕਿਉਂ?
ਸਰ
ਲੈ ਮੇਰਾ ਮੁੰਡਾ ਤਾਂ ਸੀਬੀਐਸ ਸਕੂਲ ਚ ਪੜਦਾ ਵਾ।
ਨਾ ਨਾ, ਕੁੜੀਆਂ ਸਰਕਾਰੀ ਚ ਹੀ ਪੜ੍ਹਦੀਆਂ ਨੇ, ਇੰਨੀ ਆਪਣੀ ਹੈ ਨਹੀਂ।
ਲੈ, ਵਧੀਆ ਵੈਨ ਤੇ ਆਉਂਦਾ ਤੇ ਵੈਨ ਤੇ ਜਾਂਦਾ।
ਜੇ ਮੁੰਡਾ ਹੁੰਦਾ ਪ੍ਰਾਈਵੇਟ ਚ ਲਾ ਦਿੰਦਾ ਹੈ, ਕੁੜੀ ਹੈ, ਸਰਕਾਰੀ ਚ ਹੀ ਲਾਵਾਂਗੇ।
ਹਾਂ ਮਾਸੀ, ਇਹ ਗੱਲ ਤਾਂ ਤੇਰੀ ਠੀਕ ਆ, ਕੁੜੀਆਂ ਨੂੰ ਤਾਂ ਸਰਕਾਰੀ ਸਕੂਲ 'ਚ ਹੀ ਲਾਉਣਾ ਚਾਹੀਦਾ। ਕੌਣ ਕਰੇ ਇਹਨਾਂ ਤੇ ਇੰਨਾ ਖਰਚਾ, ਇਹਨਾਂ ਨੇ ਤਾਂ ਬਗਾਨੇ ਘਰੇ ਵਗ ਜਾਣਾ ਆਪਦੇ।
ਹੂੰ। ਹੂੰ।
ਚੱਲ ਕੋਈ ਨਾ,
ਚਲੋ ਛੱਡੋ ਇਹ ਗੱਲਾਂ ਨੂੰ, ਕੀ ਲੈ ਕੇ ਬਹਿ ਕੇ, ਕੋਈ ਗੱਲ ਨਹੀਂ ਦੇਖਾਂਗੇ, ਇਹਦੇ ਡੈਡੀ ਨੂੰ ਆ ਜਾਣ ਦੋ, ਫੇਰ ਦੇਖਦੇ ਆ ਕਿੱਥੇ ਲਾਉਣਾ ਇਹਨੂੰ।
ਲੈ, ਉਹ ਥੋੜੀ ਚੱਲੂਗੀ, ਇੱਥੇ ਤਾਂ ਮੇਰੀ ਚੱਲੂਗੀ। ਅਸੀਂ ਤਾਂ ਸਰਕਾਰੀ ਚ ਹੀ ਲਾਵਾਂਗੇ।
ਨਾ ਨਾ, ਇਹਦੇ ਪਿਓ ਨੂੰ ਕੋਈ ਗੱਲ ਨਹੀਂ, ਆ ਜਾਣ ਦੋ। ਕਿਉਂ ਮਾਤਾ, ਤੂੰ ਕਿਉਂ ਬਾਹਲਾ ਬੋਲੀ ਜੰਨੀ ਹੁਣ?
ਨਾ ਨਾ, ਸਰਕਾਰੀ ਚ ਹੀ ਲਾਵਾਂਗੇ।
ਉਹਦਾ ਤਾਂ ਪਿਓ ਦੱਸੂਗਾ ਨਾ ਸਰਕਾਰੀ ਚ ਲਾਉਣਾ ਕਿ ਪ੍ਰਾਈਵੇਟ ਚ ਲਾਉਣਾ।
ਨਾ ਨਾ, ਸਰਕਾਰੀ ਚ ਹੀ ਲਾਵਾਂਗੇ।
ਚੱਲ ਤੂੰ ਬੈਠ ਭੈਣੇ, ਮੈਂ ਤੇਰੇ ਲਈ ਚਾਹ ਲੈ ਕੇ ਆਉਣੀ ਆ।
ਹਾਂ।
ਲਿਆ ਗਲਾਸ ਫੜਾ ਦੇ ਮੈਨੂੰ।
ਚੰਗ ਸਵਾਰ ਜੀ ਬਣਾ ਲਈ, ਕਿਤੇ ਫਾਹਾ ਵੱਢਿਆ ਮੈਂ, ਫਾਹਾ ਵੱਢਦੀ ਚੀਜ਼ਾਂ ਦਾ।
ਚੱਲ ਕੋਈ ਨਾ ਮਾਸੀ, ਮੈਂ ਤਾਂ ਉਹੀ ਆ ਗਈ ਗੇੜਾ ਮਾਰਨ। ਵੈਸੇ ਤੇਰੀ ਗੱਲ ਵੀ ਠੀਕ ਆ, ਸਰਦਾਰੀ ਤਾਂ ਮੁੰਡਿਆਂ ਨਾਲ ਹੀ ਹੁੰਦੀ ਆ।
ਹੂੰ।
ਹੁਣ ਮੇਰਾ ਮੁੰਡਾ ਸਕੂਲ ਗਿਆ, ਘਰੇ ਆਊਗਾ, ਉਹਦੀ ਦਾਦੀ ਉਹਨੂੰ ਵਧੀਆ ਚਾਹ ਪਾਣੀ ਰੋਟੀ ਪਾਣੀ ਵਧੀਆ ਖਵਾਊ।
ਹੂੰ। ਹੂੰ, ਨਾ ਆਪਾਂ ਸਰਕਾਰੀ ਚ ਹੀ ਪੜਾਵਾਂਗੇ, ਲਾ ਕੇ ਦੇਖੇ ਪ੍ਰਾਈਵੇਟ ਚ।
ਚੱਲ ਕੋਈ ਨਾ, ਮੁੰਡਿਆਂ ਨਾਲ ਹੀ ਪੀੜ੍ਹੀ ਅੱਗੇ ਵੱਧਦੀ ਆ, ਕੁੜੀਆਂ ਨੂੰ ਕੌਣ ਪੁੱਛਦਾ ਅੱਜ ਕੱਲ।
ਹਾਂ। ਹੂੰ। ਹੂੰ।
ਚੱਲ ਕੋਈ ਨਾ, ਮੈਂ ਤਾਂ ਉਹੀ ਆ ਗਈ ਸੀ ਗੇੜਾ ਮਾਰਨ। ਚੱਲ ਚੰਗਾ, ਮੈਂ ਜਾਂਦੀ ਆ ਫਿਰ।
ਹੂੰ।
ਘਰ ਤਾਂ ਇਹੀ ਲੱਗਦਾ, ਮੇਰੀ ਫੋਨ ਤੇ ਗੱਲ ਹੋਈ ਸੀ। ਜਸ਼ਿਕਾ,
ਹਾਏ ਨੀ, ਆ ਜਾ ਨੀ ਭੈਣੇ।
ਮੈਂ ਸੋਚਿਆ ਮਿਲਿਆ ਮਾਂ, ਕੁੜੀ ਨਾਲ ਖੇਡਿਆ ਮਾਂ।
ਹੋਰ ਆ ਹੀ ਗਈ। ਸਤਿ ਸ਼੍ਰੀ ਅਕਾਲ ਵੀਰੇ, ਆ ਜਾਓ। ਅੱਜ ਤਾਂ ਮੇਰੀ ਸੱਸ ਵੀ ਹੈ ਨੀ ਘਰੇ, ਅੱਜ ਤਾਂ ਖੂਬ ਗੱਲਾਂ ਮਾਰਾਂਗੇ ਆਪਾਂ। ਆ ਜਾ, ਇੱਥੇ ਹੀ ਮੰਜਾ ਢਾ ਲੈਣੇ ਆ। ਚਲ ਆ ਜਾ ਭੈਣੇ, ਬਹਿ ਜਾ, ਬਹਿ ਜਾ ਵੀਰੇ।
ਗੁੜੀਆ ਕਿੱਥੇ ਆ?
ਉਹ ਯਾਰ ਗੁੜੀਆ ਤਾਂ ਨਾ ਅੰਦਰ ਸੁੱਤੀ ਪਈ ਆ, ਹੁਣੀ ਸਵਾਈ ਸੀਗੀ, ਖੇਡ ਖੂਡ ਕੇ ਥੱਕ ਜਾਂਦੀ ਆ ਨਾ ਫਿਰ।
ਚੱਲ ਸੁੱਤੀ ਨੂੰ ਤਾਂ ਕਾਹਤੋਂ ਉਠਾਉਣਾ।
ਹਾਂ ਚਲ ਤੁਸੀਂ ਬੈਠੋ, ਮੈਂ ਪਾਣੀ ਪੂਣੀ ਲੈ ਕੇ ਆਉਣੀ ਆ। ਚਲ ਮੈਂ ਨਾ ਪਾਣੀ ਲੈ ਕੇ ਜਾਣੀ ਆ, ਇੰਨੀ ਦੂਰੋਂ ਆਈ ਆ।
ਨਾ ਮਾਹੀ ਨਾ।
ਚਲ ਬੋਤਲ ਤਾਂ ਮੈਂ ਕੱਢ ਹੀ ਲਈ। ਆ ਲੋ ਵੀਰੇ ਪਾਣੀ। ਲੈ ਭੈਣੇ ਪਾਣੀ ਪੀ ਲੈ। ਹੋ ਜਾ ਉਧਰ ਨੂੰ ਫਿਰ, ਬੈਠੀਏ ਗੱਲਾਂ ਗੁੱਲਾਂ ਕਰੀਏ। ਹੋਰ ਫਿਰ ਘਰ ਲੱਭਣ ਚ ਦਿੱਕਤ ਤਾਂ ਨਹੀਂ ਹੋਈ ਤੈਨੂੰ?
ਨਾ ਭੈਣੇ, ਕੋਈ ਦਿੱਕਤ ਨਹੀਂ ਹੋਈ।
ਮਾਰ ਹੀ ਲਿਆ ਅੱਜ ਫਿਰ ਤੂੰ ਗੇੜਾ।
ਹੋਰ ਮੈਂ ਕਿਹਾ ਵਿਹਲੀ ਸੀ, ਗੇੜਾ ਮਾਰਿਆ ਮਾਂ।
ਹੂੰ, ਹੋਰ ਵੀਰੇ ਠੀਕ ਰਹਿੰਦੇ ਹੋ?
ਨਾਲੇ
ਹਾਂਜੀ ਹਾਂਜੀ ਵਧੀਆ।
ਹੋਰ ਕਿਵੇਂ ਚੱਲਦਾ?
ਵਧੀਆ।
ਚੱਲ ਵਧੀਆ ਕੀਤਾ ਆ ਗਈ ਤਾਂ। ਵੈਸੇ ਵੀ ਅੱਜ ਮੇਰੀ ਸੱਸ ਹੈ ਨਹੀਂ ਘਰੇ, ਨਹੀਂ ਤਾਂ ਸਾਰਾ ਦਿਨ ਬੁੜ ਬੁੜ ਕਰਦੀ ਰਹਿੰਦੀ ਹੈ, ਉਹ ਤੇਰੀ ਕੁੜੀ ਹੋ ਗਈ ਆ, ਤੇਰੇ ਐਂ ਹੋ ਗਿਆ, ਤੇਰੇ ਐਂ ਹੋ ਗਿਆ। ਹੁਣ ਮੇਰਾ ਘਰ ਵਾਲਾ ਵੀ ਬਸ ਥੋੜੇ ਦਿਨਾਂ ਚ ਆ ਜਾਊਗਾ, ਫੇਰ ਦੇਖਦੇ ਆ। ਕੁੜੀ ਦਾ ਸਕੂਲ ਦਾ ਵੀ ਹੱਲ ਕਰੀਏ ਨੇ ਨਾ, ਸਕੂਲ ਲਾਉਣਾ ਕੁੜੀ ਨੂੰ।
ਚਲੋ ਵਧੀਆ ਵੀਰੇ, ਤੁਹਾਡੇ ਘਰੇ ਕੁੜੀ ਤਾਂ ਹੈਗੀ ਆ, ਸਾਡੇ ਘਰੇ ਜਾ ਜਾ ਕੇ ਦੇਖਦੇ ਸੁਣਨਾ ਹੁੰਦਾ ਘਰ। ਉਹਦਾ ਕੁੜੀ ਕਰਕੇ ਤੁਹਾਡੇ ਨਾਲ ਖੇਡਣ ਆ ਗਈ ਸਾਡੇ ਕਰਕੇ।
ਚਲੋ ਵਧੀਆ ਕੀਤਾ ਬਾਈ, ਕੋਈ ਗੱਲ ਨਹੀਂ ਬਾਈ, ਤੁਹਾਨੂੰ ਵੀ ਰੱਬ ਦਊਗਾ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਆਸ ਨਹੀਂ ਛੱਡੀ ਦੀ ਹੁੰਦੀ ਗੀ। ਕੋਈ ਗੱਲ ਨਹੀਂ, ਮੇਰਾ ਬੱਚਾ ਵੀ ਤੁਹਾਡਾ ਹੀ ਹੈ, ਕੋਈ ਗੱਲ ਨਹੀਂ, ਆ ਜਾਇਆ ਕਰੋ ਜਦੋਂ ਜੀ ਕੀਤਾ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨੀ।
ਹੋਰ ਸੁਣਾ ਫਿਰ, ਉਹ ਬੁਟੀਕ ਤੇ ਮਿਲੇ ਸੀ ਆਪਾਂ, ਸਿਉਂਤਾ ਤੇਰਾ ਸੂਟ ਉਹਨੇ?
ਸੂਟ ਤਾਂ ਸਿਉਂਤਾ ਸੀ ਭੈਣੇ, ਵਧੀਆ ਸਿਉਂਤਾ ਸੀ।
ਨਹੀਂ ਭੈਣੇ, ਮੈਂ ਤਾਂ ਪਹਿਲੀ ਵਾਰੀ ਦਿੱਤਾ ਸੂਟ, ਫਾਹਾ ਵੀ ਨਾ ਵੜਦੇ।
ਨਹੀਂ, ਸੂਟ ਤਾਂ ਵਧੀਆ ਸਿਉਂਦੀ ਆ।
ਨਹੀਂ ਮੈਨੂੰ ਤਾਂ ਐ ਸੀ ਕਿਤੇ ਫਾਹਾ ਵੀ ਨਾ ਵੜਦੇ। ਪਤਾ ਕੀ ਸੀ, ਅਸੀਂ ਜਾਣਾ ਸੀ ਵਿਆਹ। ਚੱਲ ਵਧੀਆ ਕੀਤਾ ਤੂੰ ਅੱਜ ਆ ਗਈ, ਕੱਲ ਨੂੰ ਮੈਂ ਘਰੇ ਨਹੀਂ ਮਿਲਣੀ ਸੀ ਤੈਨੂੰ।
ਕਿੱਥੇ ਜਾਣਾ?
ਕੱਲ ਯਾਰ ਇੱਕ ਤਾਂ ਮੇਰੀ ਸਹੇਲੀ ਦਾ ਵਿਆਹ ਆ ਗਿਆ, ਵਿਆਹ ਤੇ ਜਾਣਾ ਸੀਗਾ। ਉਹ ਥੋੜੇ ਕੁ ਦਿਨਾਂ ਤੱਕ ਤੇਰਾ ਵੀਰਾ ਵੀ ਆ ਜਾਊਗਾ, ਫੇਰ ਸੈਟਿੰਗ ਕਰ ਦਿਆਂਗੇ ਕੋਈ ਨਾ ਕੋਈ।
ਅਸੀਂ ਤਾਂ ਦੇਖੀ ਦੋਹੇ ਉਹਨੂੰ ਮਿਲਣ ਆਏ ਸੀ ਤੇ ਉਹਨੂੰ ਜਗਾਉਣ ਨੂੰ ਵੀ ਨਹੀਂ ਜੀ ਕਰਦਾ।
ਉਹ ਪਤਾ ਕੀ ਆ, ਹੁਣੀ ਗਲੀ 'ਚ ਬੱਚਿਆਂ ਨਾਲ ਖੇਡ ਕੇ ਆਈ ਸੀ, ਤੈਨੂੰ ਤਾਂ ਪਤਾ ਹੀ ਹੈ ਛੋਟੀ ਹੈਗੀ ਆ ਨਾ, ਥੱਕ ਹਾਰ ਕੇ ਆ ਕੇ ਸੋ ਗਈ। ਮੰਮੀ ਸਵਾ ਦੇ, ਜੇ ਨਹੀਂ ਸਵਾਉਂਦੇ ਫਿਰ ਖਿੱਚਦੀ ਆ ਵੀ ਮੈਨੂੰ ਸਵਾਇਆ ਨੀਗਾ। ਕੋਈ ਗੱਲ ਨਹੀਂ, ਮੈਂ ਤੇਰੇ ਘਰੇ ਲਿਆਇਆ ਕਰੂੰਗੀ, ਏਡੀ ਤਾਂ ਕੋਈ ਗੱਲ ਨਹੀਂ। ਜਦੋਂ ਮਰਜ਼ੀ ਆ ਜਾਇਆ ਕਰ, ਤੇਰਾ ਆਪਦਾ ਘਰ ਹੈ, ਤੇਰਾ ਆਪਦਾ ਬੱਚਾ ਹੈ।
ਹੋਰ ਭੈਣੇ, ਲੈ ਆਇਆ ਕਰੋ ਜਵਾਕ ਨੂੰ ਘਰੇ, ਸਾਡੇ ਘਰੇ ਵੀ ਖੇਡਾਂ ਪਈਆਂ ਨੇ, ਚੱਲ ਖੇਡ ਲਿਆ ਕਰੂਗੀ ਸਾਡੇ ਵੀ ਚਾਅ ਦੇ ਨਾਲ।
ਕੋਈ ਗੱਲ ਨਹੀਂ ਵੀਰੇ। ਵੈਸੇ ਤੇਰੇ ਵਿਆਹ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਦੋ ਸਾਲ ਹੋ ਗਏ ਭੈਣੇ।
ਦੋ ਸਾਲ ਹੋ ਗਏ ਤੱਕ ਜਵਾਕ ਨਹੀਂ ਹੋਇਆ।
ਨਹੀਂ ਹੋਇਆ ਨਹੀਂ ਭੈਣੇ।
ਕੋਈ ਗੱਲ ਨਹੀਂ, ਮੈਂ ਤੈਨੂੰ ਇੱਕ ਡਾਕਟਰ ਦੱਸਦੀ ਆ ਵਧੀਆ, ਉਹਦੇ ਤੋਂ ਟ੍ਰੀਟਮੈਂਟ ਕਰਾ ਉਹਦਾ, ਵਧੀਆ ਡਾਕਟਰ ਹੈਗਾ, ਨਾਲੇ ਤੇਰੀ ਗੋਦ ਭਰ ਜੂਗੀ।
ਠੀਕ ਆ ਭੈਣੇ ਦਾ।
ਹੋਰ ਮੈਂ ਤਾਂ ਦੇਖ ਦੱਸ ਹੀ ਸਕਦੀ ਹਨਾ, ਕਰਾਉਣਾ ਤਾਂ ਤੁਸੀਂ ਹੀ ਹੈ। ਮੈਂ ਤਾਂ ਚਾਹੁੰਦੀ ਚੱਲ ਤੇਰੀ ਗੋਦ ਵੀ ਹਰੀ ਹੋਵੇ ਹਨਾ, ਨਾਲੇ ਵੀਰਾ ਚੱਲ ਪਿਓ ਬਣ ਜੇ, ਆਪਾਂ ਤਾਂ ਖੁਸ਼ੀ ਹੋਈ ਹੈ ਨਾ। ਧੀ ਕੀ ਪੁੱਤ ਕੀ, ਆਪਾਂ ਤਾਂ ਦੋਨੇ ਇੱਕੋ ਜਿਹਾ। ਇੱਕ ਮੇਰੀ ਸੱਸ ਧੀ ਜੰਮਤੀ ਧੀ ਜੰਮਤੀ ਸਾਰਾ ਦਿਨ ਬੁੜ ਬੁੜ ਕਰਦੀ ਰਹਿੰਦੀ ਆ। ਕੋਈ ਗੱਲ ਨਹੀਂ, ਜੇ ਤੇਰੇ ਕੋਲ ਧੀ ਵੀ ਹੋਗੀ ਤਾਂ ਫਿਰ ਕਿੱਡੀ ਗੱਲ ਹੈ ਨਾ। ਆ ਇੱਕ ਮੇਰੀ ਭੈਣ ਹੈ, ਜਮਾ ਸਖੀ ਭੈਣ ਹੈ, ਤੇ ਕਰਦੀ ਮੇਰੇ ਨਾਲ ਸਰੀਕਿਆਂ ਵਾਂਗ ਆ। ਆ ਕੇ ਮੇਰੀ ਸੱਸ ਦੇ ਹੀ ਕੰਨ ਭਰੀ ਜਾਂਦੀ ਹੈ ਵੀ ਆਖੇ ਇਹਦੇ ਕੁੜੀ ਹੋ ਗਈ। ਇਹਨੂੰ ਇੰਨਾ ਕੁ ਮਾਣ ਆ ਨਾ ਵੀ ਆਪਦੇ ਮੁੰਡਾ ਹੈਗਾ ਇਹਦੇ, ਵੀ ਇਹਦਾ ਤਾਂ ਧਰਤੀ ਤੇ ਪੈਰ ਨਹੀਂ ਲੱਗਦੇ।
ਕੋਈ ਨਾ ਭੈਣੇ, ਤੂੰ ਮੈਨੂੰ ਆਪਦੀ ਭੈਣ ਹੀ ਸਮਝ, ਆਪਾਂ ਸਕੀਆਂ ਭੈਣਾਂ ਵਾਂਗੂ ਵਰਤਾਂਗੇ ਭੈਣੇ। ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਨੂੰ ਯਾਦ ਕਰ ਲਈ।
ਕੋਈ ਗੱਲ ਨਹੀਂ ਭੈਣੇ।
ਹਾਂ ਭੈਣੇ, ਜੋ ਮਰਜ਼ੀ ਦੱਸ ਦਿਆ ਕਰੋ, ਕੰਮ ਹੁੰਦਾ ਕੋਈ।
ਕੋਈ ਗੱਲ ਨਹੀਂ ਵੀਰੇ, ਮਾਰਿਆ ਕਰਾਂਗੇ ਗੇੜਾ ਤੁਹਾਡੇ ਲਵੇ ਵੀ।
ਚਲ ਉਹਨੂੰ ਤਾਂ ਸੁੱਤੀ ਰਹਿਣ ਦੇ, ਅਸੀਂ ਚੱਲਦੇ ਆਂ ਫਿਰ।
ਠੀਕ ਹੈ ਭੈਣੇ, ਕੋਈ ਗੱਲ ਨਹੀਂ। ਦੇਖ, ਇੱਕ ਆ ਵੀ ਮੇਰੀ ਭੈਣ ਹੈ ਤੇ ਇੱਕ ਮੇਰੀ ਸਕੀ ਭੈਣ ਹੈ, ਦੇਖ ਲੈ।
ਭੈਣੇ, ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਸੀ।
ਦੱਸ ਭੈਣੇ।
ਭੈਣੇ, ਮੇਰਾ ਮੁੰਡਾ ਬਿਮਾਰ ਆ ਤੇ ਨਾ ਉਹ ਜਵਾਕਾਂ ਨੇ ਨਾ ਉਹਨੂੰ ਸੱਟ ਤਾ, ਉਹਦੇ ਸੱਟ ਵੱਜੀ।
ਅੱਛਾ। ਲੈ ਤੂੰ ਦੱਸਿਆ ਹੀ ਨਹੀਂ ਭੈਣੇ ਮੈਨੂੰ।
ਤੇ ਹੋਰ ਮੈਂ ਤਾਂ ਹਸਪਤਾਲ 'ਚ ਸੀਗੀ, ਅੱਜ ਹੀ ਆਈ ਆ ਘਰੇ।
ਠੀਕ ਆ ਮੁੰਡਾ?
ਤੇ ਬਸ ਠੀਕ ਹੀ ਆ, ਤੇ ਡਾਕਟਰਾਂ ਨੇ ਨਾ ਉਹਨੂੰ ਐ ਕਿਹਾ ਖੂਨ ਦੀ ਕਮੀ ਆ ਤੇ ਖੂਨ ਚਾਹੀਦਾ ਸੀਗਾ, ਤਾਂ ਆਈ ਸੀ ਤੇਰੇ ਕੋਲੇ।
ਭੈਣੇ, ਖੂਨ ਤਾਂ ਤੈਨੂੰ ਮੈਂ ਦੇ ਦਿੰਦੀ, ਪਰ ਮੇਰਾ ਖੂਨ ਗਾੜਾ ਹੀ ਵਾਲਾ। ਕੱਲ ਨੂੰ ਕੋਈ ਜਵਾਕ ਬਿਮਾਰ ਹੋ ਗਿਆ ਫੇਰ ਮੈਂ ਤਾਂ ਭੁਗਤੀ ਜਾਂਦੀ ਆ, ਮੁੜ ਕੇ ਫਿਰ ਤੇਰਾ ਜਵਾਕ ਭੁਗਤੂ, ਕੀ ਫਾਇਦਾ?
ਚੱਲ ਕੋਈ ਨਾ ਭੈਣੇ, ਫਿਰ ਵੀ ਦੇਖ ਲਾ ਚੱਲ ਇੱਕ ਵਾਰੀ।
ਹਾਂ, ਮੈਂ ਕਿਸੇ ਹੋਰ ਨੂੰ ਪੁੱਛ ਦੂੰਗੀ ਨਾ, ਗਵਾਂਢ ਮੱਥੇ 'ਚ ਬਹੁਤ ਸਹੇਲੀਆਂ ਮੇਰੀਆਂ, ਉਹਨਾਂ ਨਾਲ ਮੈਂ ਕਰਦੀ ਆ ਗੱਲ। ਟੈਨਸ਼ਨ ਨਾ ਲਓ, ਠੀਕ ਹੋਊ ਤੇਰਾ ਮੁੰਡਾ ਵਧੀਆ।
ਚੱਲ ਕੋਈ ਨਾ ਫਿਰ।
ਐਵੇਂ ਕਿਵੇਂ ਡਿੱਗ ਪਿਆ?
ਜਵਾਕਾਂ ਨੇ ਧੱਕਾ ਮਾਰਿਆ ਉਹਨੂੰ।
ਲੈ ਦੱਸ, ਧਿਆਨ ਰੱਖਿਆ ਕਰ ਜਵਾਕਾਂ ਦਾ, ਅੱਜ ਕੱਲ੍ਹ ਤਾਂ ਕਿਸੇ ਦਾ ਕੋਈ ਭੇਤ ਨਹੀਂ।
ਹੋਰ ਘਰੇ ਟਿਕਦਾ ਨੀ।
ਬਾਹਰ ਆਣ ਕਿਸੇ ਘਰੇ ਭੇਜੀਦਾ ਹੁੰਦਾ, ਟਾਈਮ ਖਰਾਬ ਅੱਜ ਕੱਲ੍ਹ।
ਚੱਲ ਚੱਲ ਇੱਕ ਵਾਰੀ ਦੇਖ ਲਈ ਫਿਰ ਵੀ, ਠੀਕ ਆ, ਪੁੱਛ ਲਈ ਕਿਸੇ ਨੂੰ ਜੇ ਕੋਈ ਹੋਵੇ ਤਾਂ।
ਕਿੰਨੇ ਗ੍ਰਾਮ ਖੂਨ ਚਾਹੀਦਾ? ਕਿੰਨਾ ਘਟ ਗਿਆ?
ਬਾਵਾ ਘਾਟਾ, ਡਾਕਟਰ ਕਹਿੰਦੇ ਬਾਵਾ ਚਾਹੀਦਾ ਖੂਨ ਤਾਂ।
ਫਿਰ ਤਾਂ ਔਖਾ ਹੀ ਹੋ ਗਿਆ ਤੇਰੇ ਮੁੰਡੇ ਦਾ।
ਹੋਰ ਭੈਣੇ, ਬਾਲਾ ਬਿਮਾਰ ਆ। ਮੈਂ ਤਾਂ ਅੱਜ ਹੀ ਘਰੇ ਆਈ ਸੀਗੀ, ਹਸਪਤਾਲ 'ਚ ਹੀ ਆ ਇੰਨੇ ਦਿਨਾਂ ਦੀ।
ਕਿੰਨੇ ਕੁ ਦਿਨ ਹੋ ਗਏ?
ਤਿੰਨ ਚਾਰ ਦਿਨ ਹੋ ਗਏ।
ਤੂੰ ਮੈਨੂੰ ਅੱਜ ਦੱਸੀ ਜਾਨੀ ਆ, ਇਹੀ ਗੱਲ ਬਣੀ।
ਮੈਂ ਹੈ ਨਹੀਂ ਸੀ ਨਾ ਇੱਥੇ, ਤਾਂ ਕਰਕੇ।
ਅੱਛਾ, ਐ ਤਾਂ ਭੈਣੇ ਦੇਖ ਦੇ ਦਿੰਦੀ ਆ ਨਾ ਮੈਂ ਖੂਨ ਆਪਦਾ, ਪਰ ਮੈਂ ਤਾਂ ਆਪ ਔਖੀ ਆ, ਮੈਂ ਕਿਹਦੇ ਅੱਗੇ ਰੋਵਾਂ? ਤੇ ਗੱਲ ਦੱਸ ਮੈਨੂੰ, ਤੇਰੀ ਭੈਣ ਨਾਲ ਗੱਲ ਕਰਨਾ ਜਾ ਕੇ।
ਭੈਣੇ, ਗੱਲ ਤਾਂ ਮੈਂ ਕਰ ਲਾ ਉਹਦੇ ਨਾਲ, ਪਰ ਮੈਨੂੰ ਹੁਣ ਆਏ ਆ ਮੈਂ ਉਹਦੇ ਨਾਲ ਵੀ ਕਿਹੜੇ ਮੂੰਹ ਜਾ ਕੇ ਗੱਲ ਕਰੂੰਗੀ।
ਕਿਉਂ, ਕਿਹੜੇ ਮੂੰਹ ਨਾਲ ਕਿਵੇਂ?
ਮੈਂ ਉਹਨਾਂ ਦੇ ਘਰੇ ਕਹਿ ਆਈ ਸੀਗੀ ਉਹਦੀ ਸੱਸ ਨੂੰ ਵੀ ਤੁਹਾਡੇ ਤਾਂ ਧੀਆਂ, ਮੇਰੇ ਕੋਲੇ ਮੁੰਡਾ।
ਐ ਥੋੜੀ ਹੁੰਦਾ, ਔਖੇ ਟਾਈਮ ਭੈਣਾਂ ਹੀ ਖੜਦੀਆਂ ਨੇ।
ਇਹ ਤਾਂ ਤੇਰੀ ਗੱਲ ਸਹੀ ਆ, ਪਰ
ਐ ਥੋੜੀ ਦੱਸ, ਤੂੰ ਵੀ ਗਾਹਾਂ ਦਾ ਭਤੀਜਾ ਭਾਂਜਾ, ਤੁਸੀਂ ਇੰਨੇ ਰਿਸ਼ਤੇ ਰੱਖੇ ਨੇ, ਦੱਸ ਇੰਨੇ ਕੁ ਰਿਸ਼ਤੇ ਨਾਲ ਵਿਗੜੀ ਤੁਹਾਡੀ ਬਸ।
ਇਹ ਗੱਲ ਤਾਂ ਤੇਰੀ ਸਹੀ ਆ।
ਨਾ ਤੈਨੂੰ ਪਤਾ ਲੱਗੂ ਤੇਰੀ ਮੈਂ ਖੜਦੀ ਤੇਰੇ ਨਾਲ ਕਿ ਨਹੀਂ ਖੜਦੀ। ਨਾ ਤੈਨੂੰ ਆਹੀ ਮੂੰਹ ਲੈ ਕੇ ਜਾਈ ਜਿਹਨੇ ਬੋਲੀ ਸੀ।
ਹੁਣ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ ਉੱਥੇ? ਨਹੀਂ ਭੈਣੇ, ਆ ਮੂੰਹ ਲੈ ਕੇ ਤਾਂ ਵਗ ਜਾ, ਪਰ ਮੈਨੂੰ ਫਿਰ ਵੀ ਆਪਣੇ ਆਪ ਨੂੰ ਸ਼ਰਮ ਆਉਂਦੀ ਆ, ਮੈਂ ਬਾਹਲਾ ਮੰਦਾ ਚੰਗਾ ਬੋਲਿਆ ਉਹਨੂੰ।
ਐ ਥੋੜੀ ਹੁੰਦਾ ਭੈਣੇ ਫਿਰ। ਚੱਲ ਤੂੰ ਮੇਰੀ ਗੱਲ ਸੁਣ, ਐ ਤਾਂ ਮੈਂ ਤੇਰੇ ਨਾਲ ਖੜੀ ਆ, ਠੀਕ ਆ, ਤੈਨੂੰ ਮੈਂ ਬਲੱਡ ਵੀ ਦਊਂਗਾ ਆਪਦਾ ਤੇਰੇ ਮੁੰਡੇ ਨੂੰ। ਹੁਣ ਮੇਰੀ ਗੋਲੀ ਚੱਲਦੀ ਜਿਹੜੀ ਬਲੱਡ ਬਲੱਡ ਗਾੜੇ ਦੀ, ਫੇਰ ਉਹ ਤਾਂ ਜਵਾਬ ਭੁਗਤੂ ਬਾਅਦ ਚ, ਉਹ ਗੋਲੀਆਂ ਖਾਊਗਾ, ਫਿਰ ਚੰਗੀ ਰਹੇਗੀ। ਤੇਰੀ ਭੈਣ ਕੋਲੇ ਜਾ, ਉਹਨੂੰ ਪੁੱਛ ਸਮਾਰ ਕੇ ਵੀ ਭਈ ਆਹ ਸਾਡੀ ਗੱਲ ਆ ਸਾਡੀ ਹੈ ਨਾ, ਤੇਰੇ ਮੁੰਡੇ ਜੋ ਵੀ ਸਾਰੀ ਸਮੱਸਿਆ ਦੱਸ ਆਪਦੀ ਭੈਣ ਨੂੰ, ਠੀਕ ਆ, ਸਾਰੀ ਗੱਲ ਕਰ, ਫੇਰ ਦੇ ਤੈਨੂੰ ਖੜਦੀ ਕਿ ਨਹੀਂ ਖੜਦੀ। ਪਹਿਲੀ ਗੱਲ ਖੜੂਗੀ, ਉਹਦਾ ਭਾਂਜਾ ਨਾਲੇ ਮੁੰਡਾ ਬਚਾਉਣਾ ਤਾਂ ਹੈਗਾ ਹੀ ਆ।
ਚੱਲ ਕੋਈ ਨਾ, ਮੈਂ ਜਾਨੀ ਆ ਫਿਰ ਕਰਦੀ ਆ ਗੱਲ।
ਹਾਂ ਜਾ ਜਾ, ਚੰਗੀ ਰਹੇਂਗੀ, ਨਾਲੇ ਤੈਨੂੰ ਪਤਾ ਲੱਗੇ ਮਾੜਾ ਜਿਹਾ ਵੀ ਹਾਂ ਕੌਣ ਚੰਗਾ ਕੌਣ ਮਾੜਾ, ਕਿਹੜਾ ਬਗਾਨਾ ਕਿਹੜਾ ਪਰਾਇਆ, ਸਭ ਤੈਨੂੰ ਪਤਾ ਲੱਗੇ ਕਿਹੜੀਆਂ ਭੈਣਾਂ ਕਿਹੜੀ ਸਹੇਲੀਆਂ। ਮੈਂ ਤਾਂ ਨਾਲ ਖੜੀ ਆ, ਤੈਨੂੰ ਪਤਾ ਹੀ ਹੈ, ਮੈਂ ਤਾਂ ਕੋਈ ਜਵਾਬ ਹੀ ਨਹੀਂ, ਮੁੜ ਤੋਂ ਤੇਰੇ ਨਾਲ ਖੜਦੇ ਆਏ ਆਪਾਂ ਤਾਂ।
ਚੱਲ ਕੋਈ ਨਾ, ਫਿਰ ਮੈਂ ਜਾਨੀ ਆ ਉਹਦੇ ਕੋਲ।
ਹਾਂ ਜਾ, ਕੋਈ ਟੈਨਸ਼ਨ ਨਹੀਂ ਲੈਣੀ, ਪੁੱਛ ਜਾ ਕੇ ਉਹਨੂੰ ਮਾਂ ਦੀ ਧੀ ਨੂੰ।
ਓ ਲੈ ਦੱਸ, ਆ ਗਈ ਮੇਰੀ ਭੈਣ।
ਕਿਵੇਂ ਭੈਣੇ?
ਵਧੀਆ ਵਧੀਆ, ਤੂੰ ਦੱਸ ਭੈਣੇ।
ਠੀਕ ਆ।
ਆ ਜਾ ਬੈਠ।
ਹੋਰ ਠੀਕ ਆ?
ਠੀਕ ਹੈ ਵਧੀਆ, ਸੈੱਟ ਹੋ ਕੇ ਬੈਠ।
ਲਾਡੋ ਕਿਵੇਂ ਆ?
ਲਾਡੋ ਵੀ ਠੀਕ ਹੈ। ਹੋਰ ਮੁੰਡਾ ਕਿਵੇਂ ਹੈ?
ਠੀਕ ਆ ਬਸ।
ਕੀ ਗੱਲ, ਤੇਰਾ ਚਿਹਰਾ ਜਿਹਾ ਉਤਰਿਆ ਪਿਆ? ਮੁੰਡਾ ਕਿਵੇਂ ਹੈ ਤੇਰਾ ਫਿਰ?
ਕੀ-
ਨਾ ਕੀ ਗੱਲ, ਤੇਰਾ ਮੂੰਹ ਉਤਰਿਆ ਪਿਆ, ਖੈਰ ਸੁੱਖ ਹੈ?
ਬਸ ਭੈਣੇ ਕੀ ਦੱਸਾਂ ਤੈਨੂੰ ਮੈਂ, ਉਹਦੇ ਨਾਲ ਸੱਟ ਵੱਜੀ ਮੇਰੇ ਮੂੰਹ।
ਹੈਂ?
ਹੋਰ
ਐਂ ਕਿਵੇਂ?
ਜਵਾਕਾਂ ਨੇ ਸੱਟ ਤਾਂ ਖੇਡਦਿਆਂ ਨੇ,
ਹੈਂ, ਐਵੇਂ ਕਿਵੇਂ ਸਿੱਟਤਾ ਫਿਰ?
ਖੇਡੀ ਜਾਂਦੇ ਸੀਗੇ ਤੇ ਧੱਕਾ ਧੁੱਕਾ ਮਾਰਿਆ ਤੇ ਸਿਰ 'ਚ ਸੱਟ ਵੱਜੀ।
ਤੇ ਫੇਰ ਹੁਣ ਕੀ ਕਹਿੰਦਾ ਡਾਕਟਰ?
ਹਸਪਤਾਲ 'ਚ ਆ, ਖੂਨ ਦੀ ਕਮੀ ਆ ਡਾਕਟਰ ਕਹਿੰਦਾ।
ਹਾਏ ਹਾਏ, ਕੋਈ ਗੱਲ ਨਹੀਂ, ਤੇਰੀ ਭੈਣ ਬੈਠੀ ਆ ਖੂਨ ਦੇਣ ਨੂੰ, ਕੋਈ ਨਾ ਟੈਨਸ਼ਨ ਨਾ ਲੈ।
ਹੋਰ ਮੈਂ ਤਾਂ ਤੇਰੇ ਕੋਲ ਤਾਂ ਹੀ ਨਹੀਂ ਆਉਂਦੀ ਸੀਗੀ, ਮੈਂ ਕਿਹਾ ਚੱਲ ਕਿਹੜਾ ਮੂੰਹ ਲੈ ਕੇ ਜਾਵਾਂ ਉਹਦੇ ਕੋਲੇ, ਮੈਂ ਤੈਨੂੰ ਅੱਗੇ ਬਹੁਤ ਮਾੜਾ ਚੰਗਾ ਬੋਲੀ ਆ।
ਉਹ ਚੱਲ ਫੇਰ ਕੀ ਹੋ ਗਿਆ, ਭੈਣਾਂ ਕਹਿ ਹੀ ਦਿੰਦੀਆਂ ਨੇ, ਫਿਰ ਕੋਈ ਨਾ। ਚੱਲ ਤੈਨੂੰ ਇੰਨਾ ਅਹਿਸਾਸ ਤਾਂ ਹੋਇਆ ਵੀ ਮੈਂ ਆਪਦੀ ਭੈਣ ਨੂੰ ਮਾੜਾ ਚੰਗਾ ਬੋਲੀ। ਕੋਈ ਗੱਲ ਨਹੀਂ, ਮੇਰਾ ਭਾਂਜਾ, ਮੈਂ ਉਹਦੇ ਲਈ ਖੜੀ ਆ, ਹਮੇਸ਼ਾ ਖੜੀ ਆ। ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੱਸੀ। ਕਿਹੜੇ ਹਸਪਤਾਲ ਜਾ ਮੁੰਡਾ?
ਆਪਣੇ ਸਰਕਾਰੀ 'ਚ ਹੀ ਆ ਰਾਮਪੁਰੇ।
ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਜੇ ਮੇਰਾ ਆਪਦਾ ਬੱਚਾ ਹੁੰਦਾ ਫੇਰ ਨਾ ਮੈਂ ਕਰਦੀ।
ਹਾਂ ਇਹ ਤਾਂ ਹੈ, ਤਾਂ ਹੀ ਨਹੀਂ ਆਉਂਦੀ ਸੀ ਮੈਂ ਤੇਰੀ ਧੀ ਬਾਰੇ ਬਾਹਲਾ ਮਾੜਾ ਚੰਗਾ ਬੋਲੀ ਨਾ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਭੈਣ ਆ ਤੂੰ ਮੇਰੀ, ਜੇ ਕਹਿ ਵੀ ਦਿੱਤਾ ਕਿੱਡੀ ਕੁ ਗੱਲ ਹੋ ਗਈ। ਚੱਲ ਕੋਈ ਨਾ, ਤੂੰ ਦਿਲ ਨਾ ਛੋਟਾ ਕਰ, ਚੱਲ ਚਲੀਏ ਆਪਾਂ ਤੇਰੇ ਮੁੰਡੇ ਨੂੰ ਖੂਨ ਦੇ ਕੇ ਆਈਏ। ਚੱਲ ਹੋ ਖੜੀ, ਐਵੇਂ ਦਿਲ ਸਿੱਟੀ ਬੈਠੀ ਹੈਗੀ ਬਿਨਾਂ ਗੱਲ ਤੋਂ ਮਾੜਾ ਜਿਹਾ। ਚਲ ਆਇਆ ਚਲੀਏ।
ਹੋਰ ਭੈਣੇ, ਕਿਵੇਂ ਆ?
ਠੀਕ ਆ, ਤੁਸੀਂ ਦੱਸੋ।
ਬੈਠ। ਕੀ ਗੱਲ, ਮੁੰਡਾ ਕਿਵੇਂ ਹੁਣ?
ਹੋਰ ਹੂੰ ਤਾਂ ਭੈਣੇ ਠੀਕ ਆ, ਪਰ ਡਾਕਟਰਾਂ ਨੇ ਕਿਹਾ ਵੀ ਹੋਰ ਖੂਨ ਦੀ ਕਮੀ ਆ, ਹੋਰ ਖੂਨ ਚਾਹੀਦਾ।
ਅੱਛਾ, ਮਤਲਬ ਬਲੱਡ ਘਟ ਗਿਆ।
ਹਾਂ।
ਕੋਈ ਨਾ, ਇੱਕ ਮੇਰੀ ਸਹੇਲੀ ਹੈਗੀ, ਆਪਾਂ ਉਹਨੂੰ ਬੁਲਾ ਲੈਣੇ ਆ।
ਪੁੱਛ ਲੈ ਕੋਈ ਹੈਗੀ ਆ ਤਾਂ।
ਚਲ ਮੈਂ ਕਰਦੀ ਉਹਨੂੰ ਫੋਨ। ਹੈਲੋ, ਹਾਂ ਕਿਵੇਂ ਆ? ਅੱਛਾ, ਉਹ ਯਾਰ ਮਾੜਾ ਘਰੇ ਆ ਕੇ ਜਾਏਂਗੀ, ਮੈਨੂੰ ਨਾ ਕੰਮ ਸੀਗਾ ਤੇਰੇ ਤੋਂ। ਠੀਕ ਹੈ, ਚੱਲ ਆ ਜਾ। ਠੀਕ ਹੈ, ਠੀਕ, ਓਕੇ। ਚੱਲ ਮੈਂ ਫੋਨ ਕਰਤਾ, ਆਉਂਦੀ ਆ ਉਹ, ਤੂੰ ਬੈਠ।
ਠੀਕ।
ਲੈ ਨੀ ਆ ਗਈ ਮੇਰੀ ਭੈਣ। ਹੋਰ ਠੀਕ ਹੈ?
ਠੀਕ ਆ ਭੈਣੇ, ਤੂੰ ਦੱਸ।
ਬਸ ਵਧੀਆ, ਆ ਜਾ ਬੈਠ। ਹਾਂ, ਮੇਰੀ ਭੈਣ ਹੈ।
ਹੋਰ ਵਧੀਆ ਭੈਣੇ, ਤੁਸੀਂ ਦੱਸੋ।
ਹੋਰ ਭੈਣੇ ਕਿਵੇਂ ਆ? ਠੀਕ ਆ ਭੈਣੇ।
ਦੇਖ ਸੁਮਨ, ਮੈਂ ਤਾਂ ਤੈਨੂੰ ਯਾਰ ਐਂ ਹੀ ਬੁਲਾਇਆ ਸੀਗਾ। ਪਤਾ ਕੀ ਹੈ, ਇਹ ਨਾ ਮੇਰੀ ਸਿਸਟਰ ਆ, ਤੈਨੂੰ ਪਤਾ ਹੀ ਹੈ ਯਾਰ, ਇਹਦਾ ਨਾ ਮੁੰਡਾ ਬੜਾ ਸੀਰੀਅਸ ਹੋਇਆ ਪਿਆ। ਮੈਂ ਤਾਂ ਬਲੱਡ ਦੇਖ ਦੇਤਾ, ਉਹ ਨਾ ਥੋੜਾ ਰਹਿ ਗਿਆ ਬਲੱਡ। ਤੈਨੂੰ ਵੀ ਪਤਾ ਆਪਣਾ ਦੋਨਾਂ ਦਾ ਬਲੱਡ ਸੇਮ ਹੀ ਹੈ।
ਹਾਂ ਭੈਣੇ, ਸੇਮ ਆ।
ਤੇ ਇਹਨੂੰ ਬਲੱਡ ਦੀ ਲੋੜ ਹੈ ਤੇ ਮੁੰਡੇ ਦੀ, ਤੇ ਆਪਾਂ ਇਹਨੂੰ ਬਲੱਡ ਦੇਣਾ।
ਲੈ ਭੈਣੇ, ਜੇ ਮੇਰੇ ਬਲੱਡ ਨਾਲ ਮੁੰਡੇ ਦੀ ਜਾਨ ਬਚਦੀ ਹੈ ਤਾਂ ਮੈਂ ਜਾਨੀ ਆ ਬਲੱਡ ਦੇਣ।
ਹੋਰ ਯਾਰ, ਆਪਾਂ ਇਹਦੀ ਹੈਲਪ ਕਰੀਏ ਵੱਧ ਤੋਂ ਵੱਧ, ਹਨਾ। ਮੁੰਡਾ ਹੁਣ ਵਿਚਾਰਾ ਸੀਰੀਅਸ ਹੈ ਕਾਫੀ। ਚਲੀਏ ਆਪਾਂ ਫਿਰ?
ਚਲੋ ਭੈਣੇ।
ਚਲੋ ਚਲੀਏ।
ਯਾਸਿਕਾ, ਯਾਸਿਕਾ,
ਲੈ ਨੀ ਮੇਰੀ ਭੈਣ ਸੁਮਨ ਆਈ ਅੱਜ।
ਕਿਵੇਂ ਆ ਭੈਣੇ?
ਵਧੀਆ ਭੈਣੇ, ਤੂੰ ਦੱਸ। ਹੋਰ ਸਤਿ ਸ਼੍ਰੀ ਅਕਾਲ ਵੀਰੇ, ਆਜੋ ਬੈਠੋ। ਹੋਰ ਇੱਧਰ ਹੋ ਜਾ, ਬਾਈ ਨੂੰ ਬਹਿ ਜਾਂਦੇ। ਹੋਰ ਕਿਵੇਂ, ਅੱਜ ਬੜੀ ਖੁਸ਼ ਲੱਗ ਰਹੀ ਹੈ ਫਿਰ?
ਭੈਣੇ ਖੁਸ਼ ਕਿਉਂ ਨਾ ਹੋਵਾਂ ਭੈਣੇ, ਜਿਹੜੇ ਤੂੰ ਡਾਕਟਰ ਦੀ ਦੱਸ ਪਾਈ ਸੀ, ਮੈਂ ਮਹੀਨਾ ਉਹ ਤੋਂ ਦਵਾਈ ਖਾਧੀ, ਅੱਜ ਮੇਰੀ ਰਿਪੋਰਟ ਆਈ ਆ, ਪੋਜ਼ਿਟਿਵ ਆਈ ਆ, ਤੂੰ ਮਾਸੀ ਬਣਨ ਵਾਲੀ ਆ।
ਹਾਂ। ਲੈ ਨੀ ਮੈਂ ਦੱਸ, ਵਧਾਈਆਂ ਵੀਰੇ ਤੈਨੂੰ ਫਿਰ ਤਾਂ। ਚੱਲ ਵਧੀਆ, ਹੁਣ ਤਾਂ ਮੈਂ ਮਾਸੀ ਬਣ ਜੂੰਗੀ।
ਹਾਂ ਭੈਣੇ।
ਤੇਰੀ ਗੋਦ 'ਚ ਵੀ ਇੱਕ ਲਾਲ ਖੇਡਣ ਲੱਗ ਜੂਗਾ। ਲੈ ਵੀਰੇ, ਬਹੁਤ ਵਧੀਆ ਹੈ। ਰੱਬ ਮੇਰੇ ਕੋਲ ਤਾਂ ਧੀ ਹੈ, ਰੱਬ ਤੈਨੂੰ ਮੁੰਡਾ ਦੇਵੇ, ਭੈਣ ਭਰਾਵਾਂ ਦੀ ਜੋੜੀ ਹੋ ਜੂਗੀ। ਨਾਲੇ ਨਾ ਇਹਦਾ ਧਿਆਨ ਰੱਖਿਆ ਕਰਿਓ, ਇਹਨੂੰ ਜੂਸ ਜਾਸ ਪਿਆਇਆ ਕਰਿਓ।
ਹਾਂਜੀ ਹਾਂਜੀ।
ਪਤਾ ਕੀ ਹੈ, ਇਸ ਕੰਡੀਸ਼ਨ 'ਚ ਨਾ ਥੋੜਾ ਬਲੱਡ ਘਟ ਜਾਂਦਾ ਟਾਈਮ ਤੇ ਆ ਕੇ। ਠੀਕ ਹੈ, ਥੋੜਾ ਇਹਦਾ ਪੈਰ ਦਾ ਧਿਆਨ ਰੱਖਿਓ, ਉੱਚਾ ਨੀਵਾਂ ਪੈਰ ਨਾ ਧਰਿਆ ਜਾਵੇ। ਹੁਣ ਤਾਂ ਤੁਸੀਂ ਧਿਆਨ ਰੱਖਣਾ ਨੌ ਮਹੀਨੇ ਇਹਦਾ।
ਹਾਂਜੀ।
ਹੋਰ ਸੁਣਾ ਭੈਣੇ?
ਠੀਕ ਆ ਭੈਣੇ, ਤੂੰ ਦੱਸ।
ਬਹੁਤ ਵਧੀਆ, ਬਹੁਤ ਵਧੀਆ।
ਹੋਰ ਤੇਰੀ ਸੱਸ ਕਿਵੇਂ ਆ?
ਸੱਸ ਦਾ ਤੈਨੂੰ ਪਤਾ ਹੀ ਆ, ਉਹਨੇ ਨੀ ਕਦੀ ਲੋਟ ਆਣਾ।
ਆ ਜੂਗੀ ਭੈਣੇ, ਕੋਈ ਨਾ ਟਾਈਮ ਨਾਲ।
ਕੋਈ ਗੱਲ ਨੀ, ਚੱਲ ਮਹਾਰਾਜ ਕਿਰਪਾ ਕਰੇ।
ਸੱਚ ਭੈਣੇ, ਤੇਰਾ ਭਾਂਜਾ ਕਿਵੇਂ ਆ, ਜਿਹਨੂੰ ਆਪਾਂ ਬਲੱਡ ਦਿੱਤਾ ਸੀਗਾ?
ਨਹੀਂ, ਹੁਣ ਤਾਂ ਉਹ ਬਹੁਤ ਵਧੀਆ ਹੈ, ਹੁਣ ਤਾਂ ਰਾਜੀ ਖੁਸ਼ੀ ਆ ਆਪਦੇ ਘਰੇ। ਕੀ ਪਤਾ ਤੈਨੂੰ ਉਹਦੀ ਦੁਆ ਲੱਗੀ ਹੋਵੇ।
ਹਾਂ ਭੈਣੇ, ਇਹ ਵੀ ਸਹੀ ਗੱਲ ਆ।
ਹੋਰ ਆਣਾ ਹੀ ਹੈ ਇੱਕ ਦੋ ਦਿਨਾਂ ਤੱਕ ਭੈਣ ਨੇ ਘਰੇ, ਕੋਈ ਗੱਲ ਨੀ।
ਠੀਕ ਆ ਭੈਣੇ।
ਹੋਰ ਵੀਰੇ, ਕੰਮ ਕਾਰ ਠੀਕ ਹੈ ਤੁਹਾਡਾ?
ਹਾਂਜੀ ਹਾਂਜੀ, ਵਧੀਆ ਭੈਣੇ।
ਚਲੋ ਵਧੀਆ, ਰਾਜੀ ਖੁਸ਼ੀ ਰਹੋ ਆਪਦਾ।
ਸਵਾਰੇ ਸਵਾਰੇ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਹਾਂ, ਹੋਰ ਪੁੱਤ ਧੀਏ ਕਿਵੇਂ ਹੈ? ਠੀਕ ਹੈ? ਬਹਿ ਜਾ।
ਠੀਕ ਆ। ਕਿਵੇਂ ਭੈਣੇ?
ਹੋਰ ਭੈਣੇ, ਠੀਕ ਹੈ?
ਹਾਂ ਭੈਣੇ, ਵਧੀਆ।
ਹਾਂ।
ਲੈ ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਨਹੀਂ ਨਹੀਂ ਭੈਣੇ, ਤੂੰ ਇੱਥੇ ਬਹਿ ਜਾ। ਮਾਸੀ, ਮੈਂ ਤਾਂ ਆਪਦੀ ਗਲਤੀ ਦਾ ਇੱਥੋਂ ਮਾਫੀ ਮੰਗਣ ਆਈ ਸੀਗੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਹਾਂ, ਤੂੰ ਕਾਹਦੀ ਮਾਫੀ ਮੰਗਦੀ ਪੁੱਤ?
ਹੋਰ ਮਾਸੀ, ਮੈਂ ਜੇ ਮੇਰਾ ਮੁੰਡਾ ਅੱਜ ਜਿਉਂਦਾ ਹੈ ਨਾ, ਮੇਰੀ ਭੈਣ ਦੇ ਕਰਕੇ ਜਿਉਂਦਾ।
ਹਮ,
ਮੈਂ ਤਾਂ ਬਸ ਐਵੇਂ ਹੀ ਭੇਦਭਾਵ ਕਰੀ ਗਈ ਕੁੜੀ ਮੁੰਡੇ 'ਚ, ਕੀ ਕੁੜੀ ਤੇ ਕੀ ਮੁੰਡਾ।
ਹਮ,
ਚੱਲ ਕੋਈ ਨਾ, ਰੱਬ ਤੁਹਾਡੇ ਘਰੇ ਵੀ ਬੂਟਾ ਲਾਊਗਾ।
ਹਮ, ਚੱਲ ਕੋਈ ਨਾ, ਗਾਹਾਂ ਨੂੰ ਧਿਆਨ ਰੱਖੀ।
ਹਾਂਜੀ।
ਠੀਕ ਹੈ।
ਚੱਲ ਕੋਈ ਨਾ ਭੈਣੇ, ਉਹ ਤਾਂ ਮੇਰਾ ਫਰਜ਼ ਸੀਗਾ।
ਹਮ,
ਤੇਰਾ ਮੁੰਡਾ ਮੇਰਾ ਕਿਹੜਾ ਕੁਛ ਲੱਗਦਾ ਨਹੀਂਗਾ।
ਹਮ।
ਚੱਲ ਭੈਣੇ, ਇੰਨਾ ਹੀ ਬਹੁਤ ਹੈ ਵੀ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਤਾਂ ਹੋਇਆ, ਤੂੰ ਆਪਦੀ ਗਲਤੀ ਤਾਂ ਮੰਨੀ ਵੀ ਮੈਂ ਕੁੜੀ ਤੇ ਮੁੰਡੇ 'ਚ ਭੇਦਭਾਵ ਕਰਦੀ ਸੀ।
ਚੱਲ ਤੁਸੀਂ ਦੋਨੋਂ ਜਣੇ ਗੱਲਾਂ ਕਰੋ, ਮੈਂ ਚਾਹ ਬਣਾਉਣੀ ਆ, ਅੱਗ ਲੱਗੀ ਹੋਈ।
ਚਲ ਆ ਜਾ ਭੈਣੇ, ਸੈੱਟ ਹੋ ਕੇ ਬਹਿ ਜਾ ਇੱਥੇ।
ਹਾਂ, ਹੋ ਜਾ ਸੈੱਟ।
ਹਾਏ ਨੀ ਮੇਰੀ ਧੀ ਰਾਣੀ, ਮੈਂ ਤਾਂ ਐਵੇਂ ਹੀ ਫਰਕ ਕਰੀ ਗਈ ਕੁੜੀ ਮੁੰਡੇ 'ਚ। ਚੱਲ ਕੋਈ ਨਾ, ਮੈਥੋਂ ਗਲਤੀ ਹੋ ਗਈ। ਹੁਣ ਛੁੱਟੀਆਂ ਹੁੰਦੀਆਂ ਨਾ ਜਦੋਂ, ਜਵਾਕਾਂ ਨੂੰ ਮੇਰੇ ਕੋਲੇ ਭੇਜਿਆ ਕਰ ਇਹਨੂੰ।
ਹਾਂ ਬਸ ਕੋਈ ਗੱਲ ਨਹੀਂ, ਭੇਜਿਆ ਕਰੂੰਗੀ।
ਠੀਕ ਆ।
ਚੱਲ ਕੋਈ ਨਾ, ਗਲਤੀਆਂ ਵੀ ਬੰਦਿਆਂ ਤੋਂ ਹੀ ਹੁੰਦੀਆਂ, ਕੋਈ ਚੱਕਰ ਨਹੀਂ। ਚੱਲ ਤੂੰ ਬਾਹਲਾ ਮਨ ਤੇ ਨਾ ਲਾਇਆ ਕਰ ਗੱਲ ਨੂੰ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆ ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ ਧੀਆਂ ਲਈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਅੱਗੇ ਤੁਹਾਨੂੰ ਵੀਡੀਓ ਕਿਵੇਂ ਲੱਗੀ। ਗਲਾਸ ਹੀ ਵਾਲੇ ਉੱਚੇ, ਹਾਏ ਗਲਾਸ ਹੀ
ਕੀ ਹੋ ਗਿਆ? ਕੀ ਹੋ ਗਿਆ?
ਗਲਾਸ ਹੀ ਵਾਲੇ ਉੱਚੇ ਆ। ਗਾਲ ਗਲਾਸ ਲੱਗਦੀ ਸੀ, ਗਲਾਸ ਵਾਲੇ ਉੱਚੇ ਹੋਏ ਪਏ ਆ।
ਗੱਲ ਤਾਂ ਐ ਨਾ ਹੋ ਜਾਏਗਾ।
ਹੋਰ ਹੋਰ ਠੀਕ ਹੈ?
ਲੱਗਦਾ ਲੱਗਦਾ ਖੂਨ ਦੀ ਕਮੀ ਆ ਸਿਸਟਮ ਕੋਈ।
ਹੁਣ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ ਉੱਥੇ?
ਆਹੀ ਮੂੰਹ ਲੈ ਕੇ ਜਾਈ ਜਿਹਨੇ ਬੋਲੀ ਸੀ।
ਨਹੀਂ ਸੀ ਯਾਰ।
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਤੂੰ ਕਿਹਾ ਕੀ ਹੋ ਗਿਆ ਧੀਏ?
ਕੀ ਹੋ ਗਿਆ ਧੀਏ?
ਹੁਣ ਵੀ ਪੁੱਟ ਵੀ ਨਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਓ ਯਾਰ, ਉਹ ਨਹੀਂ ਨਹੀਂ।